ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣੇ ਜੀ ਆਲੂ ਵਾਲੇ ਪਰੌਂਠੇ ਤੰਦੂਰ ਤੇ, ਤੇ ਆਪਾਂ ਤੁਹਾਨੂੰ ਦਿਖਾਵਾਂਗੇ। ਆਲੂ ਤਾਂ ਆਪਾਂ ਉਬਾਲਦੇ ਹੀ ਅੱਗੇ ਵੀ ਹੈਗਾ ਨਾ, ਪਰ ਤੁਹਾਨੂੰ ਆਪਾਂ ਇਹ ਦਿਖਾਵਾਂਗੇ ਥੋੜਾ ਜਿਹਾ, ਤਾਂ ਫੇਰ ਵਿਖਾਵਾਂਗੇ ਪਰੌਂਠੇ ਬਣਾਉਂਦੇ। ਇਹਦੇ ਵਿੱਚ ਆਪਾਂ ਉੱਤੇ ਨਹੀਂ ਘਿਓ ਲਾਉਣਾ ਹੁੰਦਾ ਤੇ ਆਪਾਂ ਵਿੱਚ ਹੀ ਪਾ ਲੈਂਦੇ। ਮੈਂ ਤੁਹਾਨੂੰ ਪਤਾ ਮੈਂ ਦੂਜੇ ਪਰੌਂਠਿਆਂ ਨੂੰ ਵੀ ਵਿੱਚ ਹੀ ਲਾਉਂਦੀ ਹਾਂ ਤੇ ਉੱਤੇ ਨਹੀਂ ਲਾਉਂਦੇਗੇ। ਇਹਦੇ ਵਿੱਚ ਆਪਾਂ ਪਾਵਾਂਗੇ ਜੀਰਾ। ਜੀਰਾ ਇਹਦੇ ਵਿੱਚ ਪਰੌਂਠਿਆਂ 'ਚ ਸੋਹਣਾ ਖੁੱਲ੍ਹਾ ਡੁੱਲ੍ਹਾ ਹੀ ਵਧੀਆ ਲੱਗਦਾ ਹੈ। ਘਿਓ ਜੋ ਗਰਮ ਹੋ ਗਿਆ, ਮਾੜਾ ਘਿਓ ਨੂੰ ਹੋ ਜਾਣ ਗਰਮ, ਫਿਰ ਵਿੱਚ ਪਾਉਣਾ ਆਪਾਂ ਜੀਰਾ। ਮੈਂ ਇਹਨੂੰ ਤੜਕਾ ਲਾ ਲੈਂਦੀ ਹੁੰਦੀ ਹਾਂ ਕਿ ਫਿਰ ਜਿੱਦਾਂ ਵਧੀਆ ਬਣ ਜਾਂਦੇ ਆ। ਆਲੂ ਆਲੂ ਤਾਂ ਮੇਰੇ ਅੱਗੇ ਵੀ ਤੁਹਾਨੂੰ ਦੱਸਿਆ ਬਾਈ, ਵੈਸੇ ਮੈਂ ਚੱਲ ਦਿਖਾ ਦਿੰਦੀ ਹਾਂ। ਆਹ ਹੁਣ ਵਿੱਚ ਪਾਉਂਦੇ ਆਪਾਂ ਜੀਰਾ। ਹੁਣ ਆਪਾਂ ਭੁੰਨਾਂਗੇ ਵਿੱਚ ਗੰਢਾ। ਦੇਖੋ ਇੱਥੇ ਫੇਰ ਲੈਂਦੇ ਵਿੱਚ ਐਂ ਕਰ ਕਰਕੇ। ਸਾਡੇ ਕੋਲ ਉਹ ਹੈ ਨਹੀਂ ਗਾ ਆਲੂ ਫੇਰਨ ਵਾਲਾ, ਆਪਾਂ ਇੱਥੇ ਬਣਾ ਲੈਂਦੇ ਹਾਂ। ਵਿੱਚ ਕੋਈ ਆਲੂ ਕੱਚਾ ਹੋਵੇ ਉਹਦਾ ਕਸ ਕਰਨਾ ਪੈਣਾ। ਤੜਕਾ ਲਾ ਕੇ ਆਪਾਂ ਥੋੜਾ ਜਿਹਾ ਚਿਰ ਇਹਨਾਂ ਨੂੰ ਫਰਿੱਜ 'ਚ ਰੱਖ ਦਿਆਂਗੇ। ਥਾਲ 'ਚ ਪਾ ਕੇ ਫਿਰ ਬਣਾਵਾਂਗੇ ਪਰੌਂਠੇ, ਫਿਰ ਦਿਖਾਵਾਂਗੇ ਤੁਹਾਨੂੰ। ਹੁਣ ਆਪਾਂ ਗੈਸ ਥੋੜਾ ਜਿਹਾ ਕਰ ਲੈਂਦੇ ਘੱਟ, ਤੇ ਵਿੱਚ ਪਾਉਣੇ ਆ ਲੂਣ ਦੇ ਦੋ ਚਮਚੇ, ਇੱਕ ਇੰਨਾ ਕੁ ਪਾਉਣਾ, ਥੋੜਾ ਜ਼ਿਆਦਾ ਹੀ ਪੈ ਜਾਣਾ ਕਿ ਪਰੌਂਠੇ ਆ ਇਹ। ਦੂਜੀ ਗੱਲ ਨੂਣ ਮਿਰਚ ਨਹੀਂ ਤਾਂ ਇਹਨਾਂ ਦਾ ਵਧੀਆ ਬਣਨਾ, ਹੋਰ ਤਾਂ ਕੁਛ ਇਲਾਜ ਨਹੀਂ ਹੁੰਦਾ ਇਹਨਾਂ ਦਾ। ਤੇ ਆਪਣੇ ਕੋਲ ਮਿਰਚਾਂ ਉੱਦੇ ਜਿਹੜੀਆਂ ਆਪਾਂ ਵੀਡੀਓ 'ਚ ਬਣਾ ਬਣਾਉਣੀ ਆ, ਹਲੇ ਅੱਜ ਪਾਵਾਂਗੇ ਉਹ ਮਿਰਚਾਂ। ਇਹ ਆਲੂ ਪਾਇਆ ਤੋਂ ਪੈਣਗੀਆਂ ਕਿ ਇਹ ਨਹੀਂ ਤਾਂ ਚੜ ਜਾਣਾ ਸਾਰਿਆਂ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣਾ ਜੀ ਮੇਥੀ। ਮੇਥੀ ਦਾ ਪਾ ਲੈਂਦੇ ਆਪਾਂ ਇੰਨਾ ਸਾਰਾ ਰੁੱਗ ਜਾ। ਦੂਜੀ ਮਿਰਚੀ ਹੁਣ ਹਰੀ ਤਾਂ ਹੈ ਨਹੀਂ ਗੀ, ਤੇ ਹੀ ਪਾ ਲੈਣੀ ਹੈ ਨਾ ਫਿਰ। ਬਸ ਹੁਣ ਆਪਾਂ ਗੈਸ ਕਰ ਦੇਣਾ ਬੰਦ। ਤੇ ਮਿਰਚਾਂ ਮੈਂ ਪਾਉਂਗੀ ਥੋੜਾ ਠੰਡਾ ਹੋਏ ਤਾਂ, ਨਹੀਂ ਸਾਰਿਆਂ ਨੂੰ ਛਿੱਕਾਂ ਲੱਗ ਜੂਗੀਆਂ ਮਿਰਚਾਂ, ਇਸ ਲਈ ਨਹੀਂ ਪਾਉਂਦੇ ਮਿਰਚਾਂ ਨੂੰ ਵਿੱਚ। ਪਾਵਾਂਗੇ ਜ਼ਰੂਰ ਪਰ। ਕਹੀ ਜਾਂਦੇ ਆ ਆਜੋ ਛੇਤੀ। ਅਸੀਂ ਛੇਤੀ ਤਾਂ ਨਹੀਂ ਚੱਲੇਗੇ, ਪਰ ਅਸੀਂ ਤਾਂ ਚੱਲੇ ਹਾਂ ਤਸੱਲੀਆਂ ਨਾਲ, ਪੂਰਾ ਪੰਜ ਮਹੀਨੇ ਲਾ ਦਿੰਦੇ ਹਾਂ। ਹੁਣ ਆਪਾਂ ਪਾ ਦਿੰਦੇ ਵਿੱਚ ਮਿਰਚਾਂ। ਮਿਰਚਾਂ ਬਹੁਤ ਕੌੜੀਆਂ ਏ, ਪਰ ਹੋ ਸਕਦਾ ਜ਼ਿਆਦਾ ਹੀ ਹੋ ਜਾਣ। ਜੇ ਸਾਡੇ ਸੰਘਾ ਸਾਹਿਬਾਂ ਨੂੰ ਜ਼ਿਆਦਾ ਚਾਹੀਦੀਆਂ ਮਿਰਚਾਂ ਤਾਂ ਆਪਾਂ ਫਿਰ ਸੱਟ ਤੀਆਂ ਜ਼ਿਆਦਾ, ਰੱਬ ਦਾ ਨਾਮ ਲੈ ਕੇ। ਪਤਾ ਨਹੀਂ ਗਾ ਕਿਵੇਂ ਖਾਵਾਂਗੇ ਹੁਣ ਅਸੀਂ। ਤੰਦੂਰ ਦੇ ਪਕਾਉਣੇ ਜੀ ਆਪਾਂ ਆਲੂ ਵਾਲੇ ਪਰੌਂਠੇ, ਤੇ ਤੁਸੀਂ ਦੇਖਿਓ ਸਾਰੇ ਜਾਣੇ, ਤੁਸੀਂ ਵੀ ਬਣਾਇਓ ਸਾਡੇ ਤਰੀਕੇ ਨਾਲ, ਤਾਂ ਫਿਰ ਤੁਸੀਂ ਦੱਸਿਓ। ਮੈਂ ਕਿਹਾ ਮੈਂ ਇੱਥੇ ਹੀ ਚੰਗੀ ਤਰ੍ਹਾਂ ਫੇਹ ਲੈਂਦੀ ਹਾਂ, ਕਿ ਉਹ ਤੱਤਾ ਹੈ ਨਾ ਹਲੇ, ਮੇਰੀ ਕੜਾਹੀ ਤੱਤੀ ਹੈ। ਹੁਣ ਆਪਾਂ ਤੁਹਾਨੂੰ ਮਿਲਦੇ ਫੇਰ। ਰੋਟੀਆਂ ਦਾ ਵੀ ਵੱਡਾ ਹੋ ਜਾਣਾ ਪ੍ਰੋਸੈਸ, ਫਿਰ ਬਾਹਲੀ ਵੱਡੀ ਵੀਡੀਓ ਬਣ ਜੂ। ਆਪਾਂ ਹੁਣ ਇਹਨੂੰ ਵਿੱਚ ਪਾ ਕੇ ਰਲਾ ਲੈਣਾ ਸਾਰੇ ਪਾਸੇ ਨੂੰ। ਵੀਡੀਓ ਤੋਂ ਵੀ ਡਰ ਲੱਗਦਾ, ਵੱਡੀ ਬਣ ਜਾਂਦੀ ਫਿਰ ਦੇਖਦੇ ਨਹੀਂ ਗੇ ਸਾਰੇ। ਤੁਸੀਂ ਤਾਂ ਛੋਟੀ ਵੀ ਨਹੀਂ ਦੇਖਦੇ ਗੇ। ਇੰਨਾ ਸੋਹਣਾ ਅਸੀਂ ਨਾਰੀਅਲ ਦੀ ਵੀਡੀਓ ਪਾਈ ਹੈ ਕਿ ਅਸੀਂ ਤੇਲ ਬਣਾਇਆ, ਤੇ ਕੋਈ ਜ਼ਿਆਦਾ ਰਿਸਪੌਂਸ ਨਹੀਂ ਮਿਲਿਆ ਗਾ ਜਿੰਨਾ ਹੋਣਾ ਚਾਹੀਦਾ ਸੀਗਾ। ਤੱਤਾ ਏ ਥੋੜਾ, ਕੜਛੀ ਨਾਲ ਕਰਦੀ ਹਾਂ। ਜਿਹੜਾ ਘਿਓ ਚ ਤੱਤਾ ਹੁੰਦਾ ਉਹ ਹੱਥਾਂ ਨੂੰ ਸਾੜਦਾ ਥੋੜਾ ਜਿਹਾ, ਉਹਦੇ ਲਈ ਤੁਹਾਨੂੰ ਧਿਆਨ ਰੱਖਣ ਦੀ ਲੋੜ ਹੁੰਦੀ ਹੈ। ਕਰਕੇ ਆਪਾਂ ਕੱਢ ਲੈਂਦੇ ਹਾਂ ਥਾਲ 'ਚ। ਥਾਲ 'ਚ ਕਿਉਂ ਕੱਢਦੇ ਹਾਂ ਕਿ ਕੜਾਹੀ ਵੀ ਤੱਤੀ ਹੈ, ਤੇ ਨਹੀਂ ਫਿਰ ਥਾਲ ਠੰਡਾ, ਛੇਤੀ ਠੰਡਾ ਹੋਣ ਦੀ ਉਮੀਦ ਬਣ ਜੂਗੀ ਮੇਰੇ। ਹੂੰ ਚੱਕੋ। ਹੁਣ ਫਿਰ ਐਂ ਥੋੜਾ ਸੌਖਾ ਹੋ ਜਾਊਗਾ ਕੰਮ, ਨਹੀਂ ਕੜਾਹੀ ਤੱਤੀ ਉਹ ਵੀ ਮੇਰੇ ਹੱਥਾਂ ਨੂੰ ਲੱਗਦੀ ਹੈ, ਕੰਮ ਵੱਡਾ ਬਣਦਾ। ਹੁਣ ਆਪਾਂ ਦੇਖ ਲਾਂਗੇ ਖਾ ਕੇ, ਜੇ ਜਿਹੜੀ ਚੀਜ਼ ਆਪਾਂ ਨੂੰ ਆਲੂ ਖਾ ਕੇ ਘੱਟ ਵੱਧ ਲੱਗੀ ਤੇ ਆਪਾਂ ਉਹ ਹੋਰ ਪਾ ਲਾਂਗੇ।
ਮਾੜਾ ਠੰਡਾ ਜਿਹਾ ਹੋਏ ਤੋਂ ਤੇ ਮੈਂ ਰੱਖੂੰਗੀ ਇਹਨੂੰ ਫਰਿੱਜ 'ਚ ਪੰਜ ਸੱਤ ਮਿੰਟਾਂ ਲਈ। ਓਨਾ ਚਿਰ ਆਪਾਂ ਤਪਾਉਣੇ ਤੰਦੂਰ। ਤੰਦੂਰ ਨੂੰ ਆਪਾਂ ਕਿੰਨੇ ਦਿਨ ਹੋ ਗਏ ਸੀਗੇ ਬਾਲਿਆ ਨੀਗਾ, ਤੇ ਹੁਣ ਆਪਾਂ ਉਹਨੂੰ ਕੱਲ੍ਹ ਗੁੜ ਭਿਉਂ ਕੇ ਲਾਤਾ ਸੀਗਾ ਤੇ ਬਾਹਲੇ ਦਿਨ ਹੋ ਗਏ ਪਏ ਨੂੰ, ਇਸ ਲਈ। ਹੁਣ ਮੈਂ ਇਹਨੂੰ ਐਂ ਕਰਕੇ ਸਾਰੇ ਨੂੰ ਤੇ ਲੂਣ ਮਿਰਚ ਦੇਖ ਲੈਂਦੀ ਹਾਂ ਤੇ ਵੇਖ ਕੇ ਮੈਂ ਇਹਨੂੰ ਰੱਖੂੰਗੀ ਫਰਿੱਜ 'ਚ। ਇੱਕ ਡਲੀ ਆਲੂ ਦੀ ਹੈਗੀ ਹੈ ਤੇ ਉਹ ਦੇ ਦਿੰਦੀ ਹਾਂ। ਚੱਲ ਠੀਕ ਬਸ। ਹੁਣ ਮੈਂ ਇਹਨੂੰ ਖਾ ਕੇ ਦੇਖ ਆਉਂਦੀ ਹਾਂ। ਇੱਥੋਂ ਜਾਂ ਦੇਖੂੰਗੀ ਕਿ ਸਾਈਡ ਤੇ ਹੋ ਸਕਦਾ ਬਾਹਲਾ ਨਹੀਂ, ਸਾਰਾ ਕੁਝ ਪਰਫੈਕਟ ਆ। ਲੋੜ ਨਹੀਂ ਬਣਾਉਣੇ ਪੈਣੇ ਪਰੌਂਠੇ ਕਿ ਤੁਹਾਨੂੰ ਪਤਾ ਮੈਂ ਵੱਡੇ ਹੀ ਬਣਾਉਣੀ ਹੁੰਦੀ ਹਾਂ। ਪੁੰਜੇ ਹੀ ਆ ਚੱਕਲਾ। ਆਪਾਂ ਇੱਧਰ ਰੱਖ ਦਿੰਦੇ ਨੂੰ ਬਣਾ ਬਣਾ ਕੇ ਮੈਂ ਇੱਧਰ ਰੱਖ ਲੈਣੇ। ਇਹ ਇਹ ਕਿਹੜਾ ਵਰਕਟਾਪ ਸਾਫ ਆ ਮੇਰਾ, ਐ ਨਾ ਸੋਚੋ ਕਿ ਗੰਦਾ। ਹੁਣ ਆਪਾਂ ਇਹਦੇ ਵਿੱਚ ਪਾ ਕੇ ਆਲੂ ਉਧਰ ਇੱਕ ਉੱਧਰ ਬੋਲੀ ਜਾਂਦਾ, ਇੱਕ ਉੱਧਰ ਭੁੱਲੀ ਜਾਂਦਾ। ਜੇ ਰਾਤ ਕਿਤੇ ਅਸੀਂ ਆਲੂ ਬਣਾ ਲੈਂਦੇ ਤਾਂ ਫੇਰ ਤੁਸੀਂ ਦੇਖਦੇ ਸਾਡਾ ਸਿਉਣੇ ਤੇ ਸੁਹਾਗਾ ਹੋ ਜਾਣਾ ਸੀਗਾ। ਆਲੂ ਥੋੜ੍ਹੇ ਪੋਲੇ ਆ ਹੁਣ।
ਪਕਾ ਕੇ ਲੈ ਜਾਣੇ ਮੈਂ ਇੱਥੋਂ ਤੇ ਫਿਰ ਲਾ ਦੂੰਗੀ ਉੱਥੇ ਜਾ ਕੇ। ਹੁਣ ਮੈਂ ਇਹਨੂੰ ਥੋੜਾ ਭੰਨੂਗੀ ਵੱਧ ਪੇੜੇ ਨੂੰ। ਕਰਕੇ। ਨਹੀਂ, ਸਾਡੀਆਂ ਤੰਦੂਰ ਦੀਆਂ ਰੋਟੀਆਂ ਕਿਆ ਬਾਤਾਂ ਸੀਗੀਆਂ। ਚੱਕ। ਆ ਚੱਕ ਜੀ ਤੇ ਬਣ ਗਈ ਗੱਲ। ਕੋਈ ਨਾ, ਰਹਿਣ ਦੇ ਫਿਰ ਹਾਲੇ। ਨੇ ਤੇ ਰੋਟੀਆਂ ਬਹੁਤ ਵਧੀਆ, ਤੁਸੀਂ ਵੀ ਬਣਾਇਆ ਕਰੋ ਜੀ। ਆਪਾਂ ਹੁਣ ਮਿਲਦੇ ਹਾਂ ਜੀ ਨੈਕਸਟ ਵੀਡੀਓ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੰਦੂਰ ਦੀਆਂ ਰੋਟੀਆਂ ਆਪਣਾ ਰੈਡੀ ਹੈ ਤੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਕਿਵੇਂ ਬਣਾਈਆਂ ਸਾਰਾ ਕੁਝ। ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।